Hlo ਜੀ, Hnjii ssa kal, thoda nave vlog te savagat hai। ਹੁਣ do din to lagataar ਮੀਂਹ ਪਈ ਜਾਂਦਾ ਆ, ਹੁਣ ਵੀ ਕਿਣਮਣ ਕਿਣਮਣ ਜਿਹੀ ਹੋਈ ਜਾਂਦੀ ਆ। ਉੱਦਾਂ ਸਵੇਰੇ ਅੱਠ ਕੁ ਵਜੇ ਮਾੜੀ ਕੁ ਧੁੱਪ ਨਿਕਲੀ ਸੀਗੀ, ਨੌ ਕੁ ਵਜੇ ਫੇਰ ਮੀਂਹ ਪੈਣ ਲੱਗ ਗਿਆ ਤੇ ਇਹਨਾਂ ਥੱਲੇ ਚਿੱਕੜ ਹੀ ਚਿੱਕੜ ਹੋਇਆ ਪਿਆ ਆ। ਹੁਣ ਸੁੱਕਦਾ ਨਹੀਂ ਕਦੇ, ਅੱਜ ਪੱਠੇ ਵੀ ਨਹੀਂ ਖੜੇ ਖਰੇ ਲਿਆ ਹੋਣੇ ਹੈਗੇ। ਦੋ ਦਿਨ ਤੋਂ ਤੇ ਮੀਂਹ ਪਈ ਜਾਂਦਾ ਹੈ, ਖੇਤਾਂ 'ਚ ਵੀ ਚਿੱਕੜ ਹੋਣਾ ਆ ਤੇ ਉੱਧਰ ਪਸ਼ੂਆਂ ਥੱਲੇ ਵੀ ਚਿੱਕੜ ਆ ਤੇ ਸ਼ੁਕਰ ਆ ਮਾੜੇ ਮੋਟੇ ਖਾਈ ਜਾਂਦੀਆਂ ਆ। ਤੇ ਹੁਣ ਥੋੜ੍ਹਾ ਘਟਿਆ ਦੁਪਹਿਰਾ ਤਾਂ ਮੀਂਹ ਜ਼ੋਰ ਜ਼ੋਰ ਨਾਲ ਹੀ ਪਈ ਗਿਆ, ਪਤਾ ਨਹੀਂ ਕੀ ਆ। ਤੇ ਉੱਧਰ ਆਪਣੀ ਉਹ ਵਾਲੀ ਸ਼ੈੱਡ ਵੀ ਗਿਰਨ ਵਾਲੀ ਹੋ ਗਈ, ਤੂੜੀ ਵਾਲੀ, ਉਹਦੇ ਇਹਦਾ ਪਿੱਲਰ ਵੀ ਵਿੰਗਾ ਹੋ ਗਿਆ, ਨਵਾਂ ਖਰਚਾ ਹੋਰ ਪੈ ਗਿਆ। ਨਾਲੇ ਖੇਤਾਂ ਵਾਲਾ ਕਮਰਾ ਵੀ ਇੱਦਾਂ ਹੋਇਆ ਉਦੋਂ ਦਾ, ਉਹ ਵੀ ਨਹੀਂ ਹੁਣ ਠੀਕ ਹੋਇਆ। ਮੱਝਾਂ ਤਾਂ ਚੱਲ ਇੱਦਾਂ ਬਹਿ ਜਾਂਦੀ ਹੁੰਦੀ ਚਿੱਕੜ 'ਚ, ਗਾਂ ਦਾ ਔਖਾ ਨਾ। ਗਾਂ ਸਾਡੀ ਉਹਦੀ ਉਹ ਚਿੱਕੜ ਕਰਦੀ ਆ, ਅੰਦਰ ਇਕੱਲੀ ਨੇ ਚਿੱਕੜ ਕੀਤਾ, ਦੋਨੋਂ ਮੱਝਾਂ ਬਾਹਰ ਬੰਨੀਆਂ ਸੀ ਇੱਥੇ। ਮੱਝ ਨੂੰ ਤਾਂ ਫੋਨ ਕੀਤਾ ਜਦੋਂ ਚੋਣੀ ਸੀਗੀ ਨਵੀਂ ਜਿਹੜੀ ਆਪਣੀ ਉਹ ਤੇ ਬੁੱਧੋ, ਤੇ ਇਹ ਆ ਨਾ ਇਹਨੇ ਚਿੱਕੜ ਕੀਤਾ ਪਿਆ ਕੱਲੀ ਗਾਂ ਨੇ, ਪਤਾ ਨਹੀਂ ਇਹ ਗਾਂ ਮੱਝਾਂ ਵਾਂਗੂ ਰਹਿੰਦੀ, ਪਤਾ ਨਹੀਂ ਕਿੱਦਾਂ ਇਹਦੀ ਮੱਝਾਂ ਵਾਲੀ ਹਜੇ ਹਰੇ ਆਤਮਾ ਆਈ ਉਹ ਆ। ਤੇ ਤੇ ਕੱਲ੍ਹ ਇੱਥੇ ਮਿੱਟੀ ਪਾਈ ਸੀ ਨਵੀਂ, ਉਹ ਸਾਰੀ ਹੋ ਗਈ ਆ। ਹੁਣ ਇੱਥੇ ਫੇਰ ਚਿੱਕੜ ਆ, ਹੁਣ ਇਹ ਨਹੀਂ ਸੁੱਕਣਾ, ਹੁਣ ਹਫ਼ਤਾ ਡੇਢ ਹਫ਼ਤਾ ਸੁੱਕਣੇ ਨਹੀਂ ਇੱਥੋਂ ਥਾਂ ਬਾਹਰ ਨਹੀਂ ਆਉਣਾ। ਇਹ ਤਾਂ ਚੱਲ ਬਹਿ ਗਈ ਅੱਜ। ਹੁਣ ਹੁਣ ਗੋਹਾ ਵੀ ਨਹੀਂ ਚੱਕ ਹੋਇਆ ਅੱਜ, ਸਵੇਰੇ ਚੱਕਿਆ ਸੀਗਾ, ਹੁਣ ਉਹਨਾਂ ਨੇ ਫੇਰ ਕੀਤਾ, ਹੁਣ ਮੀਂਹ ਹਟੂਗਾ ਤਾਂ ਹੀ ਚੱਕ ਹੋਣਾ। ਉਹ ਵੀ ਨਹੀਂ ਤਾਂ ਉੱਥੇ ਪੈਰ ਤਿਲਕ ਜਾਣਾ, ਐਵੇਂ ਸੱਟ ਸੁੱਟ ਲੱਗੂਗੀ ਫਿਰ ਤਾਂ ਵੀ ਮਾੜਾ ਹੀ ਆ। ਗਾਂ ਦੀ ਸੋਜ ਨਹੀਂ ਘਟਦੀ ਪਈ, ਪਤਾ ਨਹੀਂ ਕਿਉਂ, ਉਹ ਥਾਣ 'ਚ ਨੁਕਸ ਹੀ ਜ਼ਿਆਦਾ ਪੈ ਗਿਆ ਹੁਣ। ਤੇ ਇੱਧਰ ਆਪਣੀ ਬੱਕਰੀ, ਇਹ ਤਾਂ ਆਰਾਮ ਨਾਲ ਬੈਠੀ ਆ, ਇਹਦੇ ਲਾਗੇ ਥਾਂ ਵੀ ਸੁੱਕਾ ਸੁੱਕਾ ਹੀ ਆ, ਉੱਪਰ ਸੁੱਕਾ ਸੁੱਕਾ ਜਿਹਾ ਘਾਹ ਵੀ ਆ, ਇਹ ਆਰਾਮ ਨਾਲ ਬੈਠੀ ਹੋ ਵਾ, ਸੋਹਣੀ ਹੋਈ ਜਾਂਦੀ ਸੀ ਉਹਨਾਂ ਨੇ ਵੀ ਸਾਡੀ ਮੁੰਦਰ। ਉਹਦੇ ਕੋਈ ਗੁੱਸਾ ਵੀ ਨਾ ਕੁੱਟਣ ਨੂੰ ਨਹੀਂ ਜੀ ਕਰਦਾ, ਪਤਾ ਨਹੀਂ ਕਿਉਂ। ਇਹ ਪਾਲੀ ਬੜੀ ਰੀਝਣਾ ਆਪਾਂ, ਹੁਣ ਹੀ ਡਿੱਗਣ ਲੱਗਾ ਸੀ ਤੇ ਰੱਸੇ 'ਚ ਫਸ ਕੇ। ਆ ਪਾਥੀਆਂ 'ਚ ਘਾਹ ਉੱਗ ਗਿਆ ਆ।
ਖੁਰਲੀ 'ਚ ਵੀ ਇੱਧਰ ਪਾਣੀ ਆ ਗਿਆ ਉਧਰ ਸਾਈਡਾਂ ਚੋ ਚੋ ਕੇ, ਕਿਉਂਕਿ ਸ਼ੈੱਡ ਇੱਧਰ ਵੀ ਪਾਣੀ ਆ ਗਿਆ ਆ। ਪਸ਼ੂਆਂ ਦਾ ਬੁਰਾ ਹਾਲ ਆ। ਹੁਣ ਮੈਂ ਮੈਂ ਮੱਝ ਨੂੰ ਬਾਹਰ ਬੰਨਣਾ ਆ। ਪਤਾ ਵੀ ਅੱਗੇ ਹੁਣ ਇਹਨੂੰ ਫਰਕ ਪਿਆ ਕਿ ਨਹੀਂ, ਤੁਸੀਂ ਜ਼ਰੂਰ ਦੱਸਿਓ। ਉਹਦਾ ਹੁਣ ਮੂੰਹ ਤੇ ਵੀ ਨੂਰ ਆਇਆ, ਦੁੱਧ ਵੀ ਵਧਾ ਗਈ ਆ। ਹੁਣ ਦੁੱਧ ਵੀ ਛੇ ਸੱਤ ਕਿੱਲੋ ਕਰ ਗਈ ਆ। ਦੇਣਾ ਨਹੀਂ ਤਾਂ ਜਿੱਦਣ ਆਈ ਸੀ ਉਹਨਾਂ ਨੂੰ ਤਿੰਨ ਚਾਰ ਕਿੱਲੋ ਸੀ ਤੇ ਉਹ ਕੀ ਦੁੱਧ ਸੀ, ਹੁਣ ਇੱਕ ਵਕਤ ਤੇ ਦੇਈ ਜਾਂਦੀ ਸਾਰਾ ਦੁੱਧ। ਮੱਝ ਤਾਂ ਬਣ ਜਾਣੀ ਇਹ ਖਰੇ ਦੇ ਪਿਛਲੀ ਲੱਤ ਦੇ ਨੁਕਸ ਵੀ ਆ, ਉਹ ਪਤਾ ਨਹੀਂ ਕਿੱਦਾਂ ਆ। ਉਹ ਖਰੇ ਪਹਿਲਾਂ ਤਾਂ ਵੀ ਆ ਕਹਿੰਦੇ ਸੀਗਾ, ਉਹ ਜੇ ਪੁੱਛਿਆ ਆਪਾਂ ਆਪਾਂ ਕਹਿੰਦੇ ਸਾਡੇ ਨੇ ਇੱਦਾਂ ਹੋ ਗਿਆ, ਐਵੇਂ ਸਾਡੇ ਸਿਰ ਸਾਰੀ ਗੱਲ ਆਊਗੀ। ਫਿਰ ਉਹਨਾਂ ਨੇ ਆਪਾਂ ਦੱਸਿਆ ਕਿ ਇੱਦਾਂ ਇੱਦਾਂ ਹੈ ਨਾ, ਉਹ ਕਹਿੰਦੇ ਪਹਿਲਾਂ ਹੀ ਸੀਗਾ, ਤੁਸੀਂ ਨਾ ਹੁਣ ਕਰਾਏ, ਇਹਦਾ ਇਲਾਜ ਹੈ ਨਹੀਂ ਹੁੰਦਾ ਪਿਆ ਠੀਕ, ਦਰਦ ਮੰਨਦੀ ਉਹਦਾ ਥੋੜ੍ਹਾ। ਉੱਦਾਂ ਹੁਣ ਤਾਂ ਪੱਠੇ ਵਾਧੂ ਖਾਂਦੀ ਆ, ਹੁਣ ਤਾਂ ਪੱਠੇ ਛੱਡਦੀ ਵੀ ਨਹੀਂ ਗੀ। ਹੁਣ ਮੈਂ ਕਿਹਾ ਮਾੜਾ ਜਿਹਾ ਬਾਹਰੋਂ ਸੁੰਬਰ ਕੇ ਉੱਥੋਂ ਪਾਣੀ ਨੂੰ ਬਾਹਰ ਕੱਢਦਾ ਅਤੇ ਫਿਰ ਹੈ ਨਾ ਇਹਨੂੰ ਉੱਥੇ ਬੰਨ੍ਹਦਾ, ਜਾਂ ਮੈਂ ਕਿਹਾ ਹਾਲੇ ਇੱਥੇ ਰਹਿਣ ਦਾ, ਮੈਂ ਕਹੂੰਗੀ ਅੱਜ ਸਵੇਰ ਦੀ ਮੀਂਹ 'ਚ ਸੀਗੀ, ਐਵੇਂ ਜ਼ਿਆਦਾ ਮੀਂਹ ਵੀ ਪਸ਼ੂ ਨੂੰ ਮਾੜਾ ਲੱਗਦਾ ਹੈ, ਦੁਧਾਰੂ ਪਸ਼ੂ ਆ। ਅਤੇ ਹੁਣ ਪੱਠੇ ਲਿਆਉਣੇ ਆ, ਪੱਠੇ ਪਤਾ ਨਹੀਂ ਕਿੱਦਾਂ ਲਿਆਉਣੇ, ਖੇਤਾਂ ਦਾ ਪਤਾ ਨਹੀਂ ਕੀ ਹਾਲ ਬਣਿਆ ਹੋਊਗਾ। ਟਾਈਮ ਵੀ ਛੇ ਵਜ ਚੱਲੇ ਆ ਅਤੇ ਮੱਝ ਤਾਂ ਸਾਡੀ ਜਿਹੜੀ ਇਹ ਤਾਂ ਖਾਂਦੀ ਵੀ ਨਹੀਂ ਗੀ, ਉਹ ਫੀਡ ਵੀ ਥੋੜ੍ਹੀ ਰਹਿ ਗਈ ਆ ਹੁਣ। ਫੀਡ ਤਾਂ ਹੁਣ ਪੰਜ ਛੇ ਦਿਨ ਹੀ ਕੱਢਦੀ ਆ ਬੋਰਾ। ਚੱਲ ਉਦੋਂ ਦੇਣ ਲੱਗ ਗਈ ਮੱਝ, ਸਾਨੂੰ ਤਾਂ ਇਹ ਸੀ ਕਿ ਸਾਡੇ ਨੂੰ ਦੁੱਧ ਹੀ ਨਹੀਂ ਦੇਣਾ। ਹੁਣ ਫੇਰ ਪੈਣ ਲੱਗ ਗਿਆ ਮੀਂਹ ਉਹਦੇ। ਖੇਤਾਂ 'ਚ ਵੀ ਪਾਣੀ ਪਾਣੀ ਹੋਇਆ ਪਿਆ ਆ, ਦੋ ਦਿਨ ਤੋਂ ਲਗਾਤਾਰ ਮੀਂਹ ਪਈ ਜਾਂਦਾ ਆ। ਆਹ ਤੇ ਖੇਤ ਪੂਰਾ ਸੁੱਕਾ ਪਿਆ ਸੀਗਾ, ਪਾਣੀ ਪਾਣੀ ਹੋਇਆ ਆ। ਤੇ ਇਹ ਤਾਂ ਸਾਡੇ ਪੱਠੇ ਵੀ ਸਾਰੇ ਢਿੱਠ ਗਏ ਹੋ ਆ। ਤੇ ਮੀਂਹ ਹੱਲੇ ਵੀ ਪਈ ਕਹਿਣ ਕਹਿਣ ਲੱਗੀ ਜੋ, ਚੱਲ ਆਪਾਂ ਪਸ਼ੂਆਂ ਦਾ ਤਾਂ ਢਿੱਡ ਭਰੀਏ, ਲੈ ਕੇ ਆਈਏ। ਹੁਣ ਇੱਥੇ ਪਤਾ ਨਹੀਂ ਜਾਣ ਅੱਧਾ ਅੱਧਾ ਪੈਰ ਡੁੱਬਣਾ ਇਹਨਾਂ ਚ ਰਹਿ। ਚੱਲ ਥੋੜ੍ਹੀ ਮਿੱਟੀ ਸਖਤ ਸੀਗੀ, ਇੱਥੇ ਵੀ ਪਾਣੀ ਤਾਂ ਬਥੇਰਾ ਆਇਆ। ਆਹ ਦੇ ਮੀਂਹ ਮੀਂਹ ਹੀ ਪਈ ਹੋਈ ਆ। ਆਹ ਦੇ ਹਲੇ ਤਾਂ ਪਾਣੀ ਘੱਟ ਖੜਾ ਹੋਇਆ, ਜਦੋਂ ਦੋ ਦਿਨ ਤੋਂ ਮੀਂਹ ਪੈਂਦਾ ਪਿਆ ਆ ਤੇ ਪਾਣੀ ਤਾਂ ਨਹੀਂ ਤਾਂ ਖੜਾ ਬਹੁਤ ਹੋ ਜਾਂਦਾ ਹੁੰਦਾ ਆ। ਤੇ ਇੱਧਰ ਆ ਪੱਠੇ ਵੀ ਢਿੱਠ ਗਏ ਉਹ ਆ। ਹੁਣ ਆਪਾਂ ਇੱਧਰ ਵੀ ਟੱਕ ਲਾ ਲਿਆ ਸੀਗਾ, ਕਿਉਂਕਿ ਪੱਠੇ ਹੋ ਗਏ ਸੀ ਥੋੜ੍ਹੇ ਤਿੰਨ, ਕਿਉਂਕਿ ਪਸ਼ੂ ਪਸ਼ੂ ਵੀ ਵੱਧ ਗਿਆ ਇੱਕ, ਤੇ ਆਪਾਂ ਲਾ ਲਿਆ ਇੱਧਰ ਵੀ ਟੱਕ।
ਹੁਣ ਪੱਠੇ ਲੈ ਆਂਦੇ ਸੀਗੇ, ਹੁਣ ਹੋ ਵੀ ਹਨੇਰਾ ਗਿਆ ਛੇਤੀ ਆ, ਪੌਣੇ ਸੱਤ ਹੀ ਹਨੇਰਾ ਹੋ ਗਿਆ ਅੱਜ ਤਾਂ। ਤੇ ਪੱਠੇ ਪਾ ਤੇ ਉਹ ਸਾਰਿਆਂ ਨੂੰ, ਗਾਂ ਨੂੰ ਵੀ ਅੰਦਰ ਪਾ ਤੇ, ਉਹਨਾਂ ਦੋਨਾਂ ਨੇ ਬਾਹਰ ਪਾ ਤੇ ਵਾ। ਪੱਠੇ ਤਾਂ ਲਿਆਂਦੇ ਉਹ ਵਾ, ਹੁਣ ਬੱਤੀ ਹੈ ਨਹੀਂ ਗੀ, ਹੁਣ ਸੁੱਕੀ ਤੂੜੀ ਪਾਈ ਆ। ਉੱਪਰ ਫਿਰ ਚੱਜ ਨਾਲ ਸੰਨੀ ਕਰਤੀ ਆ, ਚੱਜ ਨਾਲ ਵਿੱਚ ਪੇੜ ਰਲਾ ਤਾ ਥੋੜ੍ਹਾ, ਵਿੱਚ ਫੀਡ ਰਲਾ ਤੀ ਆ। ਝੋਟੀ ਨੂੰ ਤਾਂ ਜਿਹੜੀ ਨਿੱਕੀ ਆਪਣੇ ਵਾਲੀ, ਉਹਨੂੰ ਤਾਂ ਨਹੀਂ ਫੀਡ ਪਾਈ, ਕਿਉਂਕਿ ਫੈਮੀ ਉਹਨੂੰ ਹਾਲੇ ਨਹੀਂ ਪਾਉਣੀ, ਗਰਮ ਲੱਗੂਗੀ। ਫਿਰ ਇਹਨਾਂ ਦੋਨਾਂ ਨੂੰ ਪਾਈ ਆ ਫੀਡ ਤੇ ਇਹਨੇ ਵੀ ਪਾਈ ਆ ਥੋੜ੍ਹੀ ਬੱਕਰੀ ਨੂੰ। ਇੱਥੇ ਕਰਦੇ ਬਲੌਗ ਦੀ ਐਂਡਿੰਗ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ ਤੇ ਵੀਡੀਓ ਨੂੰ ਲਾਈਕ ਵੀ ਕਰਿਓ। ਪਰ ਵੀਡੀਓਜ਼ ਤੇ ਵਿਊ ਹੀ ਨਹੀਂ, ਪਤਾ ਨਹੀਂ ਕਿਉਂ ਨਹੀਂ ਆਉਂਦੇ ਪਏ ਹੈਗੇ। ਕਈ ਵਾਰ ਅਸੀਂ ਕਰਦੇ ਬਲੌਗ ਪਾਓ ਹੀ ਨਾ, ਪਤਾ ਨਹੀਂ ਕਿਉਂ। ਧੰਨਵਾਦ।